ਡੌਂਕਰ ਕਰ ਰਹੇ ਨੇ ਪੰਜਾਬੀਆਂ ਸਮੇਤ ਭਾਰਤੀਆਂ ਤੇ ਭਾਰੀ ਤਸ਼ੱਦਦ, ਚੰਗੇ ਰੋਜ਼ਗਾਰ ਦਾ ਲਾਲਚ ਦੇ ਕੇ ਲੁੱਟ ਰਹੇ ਨੇ ਲੱਖਾਂ ਰੁਪਏ, ਰਕਮ ਨਾ ਦੇਣ ਤੇ ਛੱਡ ਜਾਂਦੇ ਨੇ ਜੰਗਲਾਂ ਦੇ ਵਿੱਚ ਹੀ। ਤੇ ਜ਼ੁਲਮ ਇੰਨਾ ਹੋ ਰਿਹਾ ਹੈ ਕਿ ਭੁੱਖੇ ਤਿਹਾਏ ਨੌਜਵਾਨ ਮੂੰਹੋਂ ਮੰਗ ਰਹੇ ਨੇ ਮੌਤ। ਜੀ ਹਾਂ, ਇਹ ਦਿਲ ਨੂੰ ਝੰਜੋੜ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਏਜੰਟ ਨੇ, ਡੌਂਕਰ ਨੇ, ਉਹ ਪੰਜਾਬੀਆਂ ਸਮੇਤ ਭਾਰਤੀਆਂ ਤੇ ਭਾਰੀ ਤਸ਼ੱਦਦ ਕਰਦੇ ਨੇ। ਨੌਜਵਾਨਾਂ ਨੂੰ ਇਹ ਲਾਲਚ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਚੰਗਾ ਰੋਜ਼ਗਾਰ ਦਿੱਤਾ ਜਾਵੇਗਾ, ਇਸ ਲਈ ਉਹਨਾਂ ਦੇ ਕੋਲੋਂ ਲੱਖਾਂ ਰੁਪਏ ਠੱਗੇ ਜਾਂਦੇ ਨੇ ਤੇ ਨਾਲ ਹੀ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਉਹ ਚੰਗਾ ਰੋਜ਼ਗਾਰ ਪ੍ਰਾਪਤ ਕਰਕੇ ਆਪਣੇ ਘਰ ਦੇ ਹਾਲਾਤ ਵੀ ਸੁਧਾਰ ਲੈਣਗੇ, ਪਰੰਤੂ ਜਦੋਂ ਉਹਨਾਂ ਨੂੰ ਰਕਮ ਨਹੀਂ ਦਿੱਤੀ ਜਾਂਦੀ ਤਾਂ ਫਿਰ ਉਹਨਾਂ ਤੇ ਜ਼ੁਲਮ ਕੀਤੇ ਜਾਂਦੇ ਨੇ। ਉਹਨਾਂ ਨੂੰ ਭੁੱਖਿਆਂ ਤਿਹਾਇਆਂ ਨੂੰ ਜੰਗਲਾਂ ਦੇ ਵਿੱਚ ਹੀ ਛੱਡ ਦਿੱਤਾ ਜਾਂਦਾ ਹੈ ਤੇ ਇੰਨਾ ਜ਼ਿਆਦਾ ਜ਼ੁਲਮ ਤਸ਼ੱਦਦ ਹੋ ਰਿਹਾ ਹੈ ਕਿ ਨੌਜਵਾਨ ਮੂੰਹੋਂ ਮੌਤ ਮੰਗਣ ਲੱਗ ਪਏ ਨੇ। ਇਹ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਅੰਮ੍ਰਿਤਸਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਤਾਂ ਫਿਰ ਅੰਕਿਤ ਨਾਮ ਦਾ ਇੱਕ ਏਜੰਟ, ਇੱਕ ਡੌਂਕਰ ਪੁਲਿਸ ਦੇ ਹੱਥ ਲੱਗਿਆ ਤੇ ਉਸ ਦੇ ਕੋਲ ਇਹ ਖੁਲਾਸੇ ਹੋਏ ਨੇ। ਪਹਿਲਾਂ ਹੀ ਬਹੁਤ ਸਾਰੇ ਨੌਜਵਾਨਾਂ ਨੇ ਇਹ ਗੱਲ ਕਹੀ ਸੀ ਕਿ ਉਹਨਾਂ ਨੂੰ ਡੌਂਕਰ ਤੰਗ ਪਰੇਸ਼ਾਨ ਕਰਦੇ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਭੁੱਖੇ ਤਿਹਾਇਆਂ ਵੀ ਰੱਖਿਆ ਜਾਂਦਾ ਹੈ। ਦੱਸ ਦਈਏ ਕਿ ਇਹ ਕਾਫੀ ਸਮਾਂ ਪਹਿਲਾਂ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਬਾਰਾਂ ਪਰਿਵਾਰ ਗ੍ਰਹਿ ਮੰਤਰਾਲੇ ਨੂੰ ਮਿਲੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰਾਂ ਦੇ ਬਾਰਾਂ ਮੈਂਬਰ ਹੀ ਲਾਪਤਾ ਨੇ, ਉਹਨਾਂ ਦਾ ਪਤਾ ਨਹੀਂ ਕਿ ਉਹ ਕਿਸੇ ਮੁਲਕ ਪਹੁੰਚੇ ਵੀ ਨੇ ਜਾਂ ਫਿਰ ਜੰਗਲਾਂ ਦੇ ਵਿੱਚ ਹੀ ਨੇ, ਉਹਨਾਂ ਦਾ ਕੁਝ ਵੀ ਥਹੁ ਪਤਾ ਨਹੀਂ ਲੱਗ ਰਿਹਾ। ਬਾਅਦ ਦੇ ਵਿੱਚ ਇੱਕ ਅੰਕਿਤ ਡੌਂਕਰ ਦਾ ਨਾਮ ਸਾਹਮਣੇ ਆਇਆ ਸੀ, ਜਿਹੜਾ ਕਿ ਕਪੂਰਥਲਾ ਦਾ ਨਿਵਾਸੀ ਹੈ ਤੇ ਹੁਣ ਪੁਲਿਸ ਦੇ ਹੱਥ ਵੀ ਲੱਗ ਗਿਆ। ਇਹ ਗੱਲ ਸਾਹਮਣੇ ਆਈ ਸੀ ਕਿ ਤਿੰਨ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜਾ ਜੰਗਲ ਹੈ, ਇਹ ਬੇਲਾਰੂਸ ਦਾ ਜੰਗਲ ਹੈ, ਇੱਥੇ ਨੌਜਵਾਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਜੋ ਕੁਝ ਉਹਨਾਂ ਦੇ ਕੋਲ ਹੁੰਦਾ ਹੈ ਉਹ ਲੁੱਟ ਲਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਉਹਨਾਂ ਦੇ ਕੋਲੋਂ ਹੋਰ ਰਕਮ ਦੀ ਮੰਗ ਕੀਤੀ ਜਾਂਦੀ ਹੈ। ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਉਹ ਆਪਣੇ ਘਰ ਵੀਡੀਓ ਕਾਲ ਕਰਕੇ ਕਹਿਣ ਕਿ ਉਹ ਇਹਨਾਂ ਡੌਂਕਰਾਂ ਨੂੰ, ਇਹਨਾਂ ਏਜੰਟਾਂ ਨੂੰ ਪੈਸੇ ਪਾ ਦੇਣ। ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੌਜਵਾਨਾਂ ਦੇ ਕੱਪੜੇ ਉਤਾਰ ਕੇ ਉਹਨਾਂ ਨੂੰ ਨੰਗਿਆਂ ਕਰਕੇ ਬੈਲਟਾਂ ਦੇ ਨਾਲ ਕੁੱਟਿਆ ਜਾਂਦਾ ਹੈ ਤੇ ਇਸੇ ਹੀ ਹਾਲਤ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਵੀਡੀਓ ਕਾਲ ਕੀਤੀ ਜਾਂਦੀ ਹੈ। ਆਪਣੇ ਬੱਚਿਆਂ ਦਾ ਇਹ ਹਾਲ ਦੇਖ ਕੇ ਜਿਹੜੇ ਮਾਪੇ ਨੇ ਉਹ ਪੈਸੇ ਟ੍ਰਾਂਸਫਰ ਕਰ ਦਿੰਦੇ ਨੇ। ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਡੌਂਕਰ ਨੇ ਚਾਰ ਤੋਂ ਅੱਠ ਲੱਖ ਰੁਪਏ ਮਾਪਿਆਂ ਦੇ ਕੋਲੋਂ ਮੰਗ ਕਰਦੇ ਨੇ ਤੇ ਆਪਣੇ ਬੱਚਿਆਂ ਨੂੰ ਛਡਾਉਣ ਦੇ ਬਦਲੇ ਮਾਪੇ ਇੰਨੇ ਪੈਸੇ ਵੀ ਭੇਜ ਦਿੰਦੇ ਨੇ।
ਨਾਲ ਹੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਤਾਂ ਮਾਪੇ ਜਾਂ ਪਰਿਵਾਰਿਕ ਮੈਂਬਰ ਇਹ ਰਾਸ਼ੀ ਭੇਜ ਦਿੰਦੇ ਨੇ, ਉਹਨਾਂ ਨੂੰ ਤਾਂ ਛੱਡ ਦਿੱਤਾ ਜਾਂਦਾ ਹੈ, ਪਰੰਤੂ ਜਿਹੜੇ ਮਾਪੇ ਪੈਸੇ ਨਹੀਂ ਭੇਜਦੇ, ਉਹਨਾਂ ਦੇ ਨੌਜਵਾਨ ਬੱਚਿਆਂ ਨੂੰ, ਉਹਨਾਂ ਦੇ ਨੌਜਵਾਨ ਪੁੱਤਰਾਂ ਨੂੰ ਜੰਗਲਾਂ ਦੇ ਵਿੱਚ ਹੀ ਛੱਡ ਦਿੱਤਾ ਜਾਂਦਾ ਹੈ। ਇਹ ਜਿਹੜੇ ਬੇਲਾਰੂਸ ਦੇ ਜੰਗਲ ਨੇ, ਇਹ ਤਿੰਨ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਨੇ, ਜਿੱਥੇ ਕਿਸੇ ਵੀ ਰਸਤੇ ਦਾ ਕੁਝ ਵੀ ਪਤਾ ਨਹੀਂ ਲੱਗਦਾ। ਜੇਕਰ ਤਾਂ ਇਹ ਨੌਜਵਾਨ ਪੁਲਿਸ ਦੇ ਸੰਪਰਕ ਵਿੱਚ ਕਿਸੇ ਨਾ ਕਿਸੇ ਤਰੀਕੇ ਆ ਜਾਂਦੇ ਨੇ ਤਾਂ ਇਹ ਬਚ ਜਾਂਦੇ ਨੇ, ਨਹੀਂ ਤਾਂ ਇਹਨਾਂ ਦਾ ਕੁਝ ਵੀ ਥੋ ਪਤਾ ਨਹੀਂ ਲੱਗਦਾ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪੋਲੈਂਡ ਭੇਜਣ ਦੇ ਨਾਂ ਤੇ ਵੀ ਠੱਗੀ ਹੋ ਰਹੀ ਹੈ। ਜਿਹੜਾ ਅੰਕਿਤ ਨਾਂ ਦਾ ਇਹ ਡੋਂਕਰ ਹੈ, ਰੂਸ ਤੇ ਪੋਲੈਂਡ ਭੇਜਣ ਦੇ ਬਦਲੇ ਵਿੱਚ ਇਹਨਾਂ ਨੌਜਵਾਨਾਂ ਦੇ ਕੋਲੋਂ ਇਹ ਲੱਖਾਂ ਰੁਪਏ ਲੈਂਦਾ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਅੰਕਿਤ ਨਾਂ ਦਾ ਡੋਂਕਰ ਹੈ, ਉਸਦੇ ਸੰਪਰਕ ਜਿਹੜਾ ਪਾਕਿਸਤਾਨੀ ਡੋਂਕਰਾਂ ਦੇ ਨਾਲ ਵੀ ਹੈ ਔਰ ਪਾਕਿਸਤਾਨ ਦੇ ਡੋਂਕਰਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨੰਗਿਆਂ ਕਰਕੇ ਕੁੱਟ ਰਿਹਾ, ਬੈਲਟਾਂ ਦੇ ਨਾਲ ਕੁੱਟ ਰਿਹਾ ਤੇ ਮਾਪਿਆਂ ਦੇ ਕੋਲੋਂ ਪੈਸੇ ਦੀ ਮੰਗ ਵੀ ਕਰ ਰਿਹਾ। ਇਹ ਗੱਲ ਵੀ ਦੱਸ ਦਈਏ ਕਿ ਬਹੁਤ ਸਾਰੇ ਡੋਂਕਰਾਂ ਨੇ ਕਈ ਨੌਜਵਾਨ ਲਾਪਤਾ ਵੀ ਕਰ ਦਿੱਤੇ ਨੇ। ਇਹ ਨਹੀਂ ਪਤਾ ਕਿ ਉਹ ਕਿਤੇ ਪਹੁੰਚੇ ਜਾਂ ਨਹੀਂ ਪਹੁੰਚੇ, ਪਰੰਤੂ ਮਾਪਿਆਂ ਦੇ ਲਈ ਉਹਨਾਂ ਦੇ ਬੱਚੇ ਲਾਪਤਾ ਹੋ ਚੁੱਕੇ ਨੇ। ਇਹ ਵੀ ਗੱਲ ਸਾਹਮਣੇ ਆਈ ਸੀ ਕਿ ਕੁਝ ਨੌਜਵਾਨਾਂ ਨੂੰ ਤਾਂ ਜ਼ਬਰਦਸਤੀ ਹੀ ਰੂਸ ਦੀ ਫੌਜ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਦੇ ਕੇ ਉਹਨਾਂ ਨੂੰ ਜੰਗ ਦੇ ਵਿੱਚ ਲੜਨ ਲਈ ਭੇਜ ਦਿੱਤਾ ਸੀ, ਕਿਹਾ ਸੀ ਕਿ ਆਪਣੀ ਡਿਊਟੀ ਨੂੰ ਨਿਭਾਉਣ। ਮਾਪਿਆਂ ਦਾ ਕਹਿਣਾ ਹੈ ਕਿ ਕੁਝ ਸਮਾਂ ਤਾਂ ਉਹਨਾਂ ਦੇ ਬੱਚੇ ਉਹਨਾਂ ਦੇ ਸੰਪਰਕ ਵਿੱਚ ਸਨ, ਪਰੰਤੂ ਬਾਅਦ ਦੇ ਵਿੱਚ ਉਹਨਾਂ ਦਾ ਸੰਪਰਕ ਟੁੱਟ ਗਿਆ। ਪਤਾ ਨਹੀਂ ਉਹ ਬੱਚੇ ਜੀਂਦੇ ਨੇ ਜਾਂ ਨਹੀਂ ਜੀਂਦੇ, ਪਰੰਤੂ ਇੱਕ ਨੌਜਵਾਨ ਦੀ ਮੌਤ ਦੀ ਖਬਰ ਵੀ ਸਾਹਮਣੇ ਆ ਗਈ ਹੈ। ਬਾਕੀਆਂ ਦਾ ਅਜੇ ਤੱਕ ਕੁਝ ਵੀ ਥੋ ਪਤਾ ਨਹੀਂ ਲੱਗ ਸਕਿਆ। ਦੱਸ ਦਈਏ ਕਿ ਪਾਕਿਸਤਾਨੀ ਡੋਂਕਰ ਪ੍ਰਿੰਸ ਜੱਟ, ਚੀਮਾ ਭੱਟ ਤੇ ਨਾਲ ਹੀ ਚੀਮਾ ਪ੍ਰਿੰਸ ਨਾਂ ਦਾ ਇੱਕ ਹੋਰ ਜਿਹੜਾ ਡੋਂਕਰ ਹੈ, ਉਹਨਾਂ ਦੇ ਨਾਮ ਵੀ ਸਾਹਮਣੇ ਆਏ ਨੇ, ਜਿਨ੍ਹਾਂ ਦੇ ਸੰਪਰਕ ਜਿਹੜਾ ਕਿ ਅੰਕਿਤ ਡੋਂਕਰ ਹੈ ਇਹਨਾਂ ਦੇ ਨਾਲ ਹੈ। ਇਹ ਆਪਸ ਵਿੱਚ ਰਲ ਕੇ ਕੰਮ ਕਰਦੇ ਨੇ। ਬਾਅਦ ਦੇ ਵਿੱਚ ਕੁਝ ਏਜੰਟ ਇਹਨਾਂ ਹੀ ਡੋਂਕਰਾਂ ਤੋਂ ਪਰੇਸ਼ਾਨ ਹੋ ਗਏ ਸਨ ਤੇ ਉਹਨਾਂ ਨੇ ਪੁਲਿਸ ਨੂੰ ਇਹਨਾਂ ਦੀ ਸੂਚਨਾ ਵੀ ਦੇਣੀ ਸ਼ੁਰੂ ਕਰ ਦਿੱਤੀ ਸੀ। ਇਸ ਦੇ ਤਹਿਤ ਹੀ ਜਿਹੜਾ ਅੰਕਿਤ ਡੋਂਕਰ ਹੈ ਹੁਣ ਪੁਲਿਸ ਦੇ ਹੱਥ ਲੱਗ ਗਿਆ ਹੈ। ਦੱਸ ਦਈਏ ਕਿ ਅੰਕਿਤ ਦਾ ਇੱਕ ਹੋਰ ਦੋਸਤ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਹੈ, ਉਹ ਵੀ ਪੁਲਿਸ ਨੇ ਉਸ ਦੀ ਵੀ ਭਾਲ ਕਰ ਦਿੱਤੀ ਹੈ ਕਿ ਇੱਕ ਹੋਰ ਤੀਸਰਾ ਸਾਥੀ ਸੀ ਇੰਦਰਜੀਤ, ਉਹ ਵੀ ਇਸ ਵਕਤ ਪੁਲਿਸ ਦੇ ਹੱਥ ਵਿੱਚ ਹੈ। ਸੋ ਦੱਸ ਦਈਏ ਕਿ ਅੰਕਿਤ ਡੋਂਕਰ ਤੇ ਇੰਦਰਜੀਤ ਪੁਲਿਸ ਦੇ ਹੱਥ ਲੱਗ ਗਏ ਨੇ, ਪਰੰਤੂ ਗੁਰਪ੍ਰੀਤ ਸਿੰਘ ਗੋਪੀ ਇਸ ਵੇਲੇ ਅਜੇ ਫਰਾਰ ਦੱਸਿਆ ਜਾ ਰਿਹਾ ਹੈ, ਪਰੰਤੂ ਪੁਲਿਸ ਉਸ ਦੀ ਵੀ ਭਾਲ ਕਰ ਰਹੀ ਹੈ। ਇਹਨਾਂ ਮਾਪਿਆਂ ਦੇ ਕੋਲੋਂ ਲੱਖਾਂ ਰੁਪਏ ਠੱਗੇ ਗਏ ਨੇ ਉਹਨਾਂ ਦੇ ਬੱਚਿਆਂ ਨੂੰ ਛਡਾਉਣ ਦੇ ਵਾਸਤੇ, ਪਰੰਤੂ ਅਜੇ ਵੀ ਕੁਝ ਨੌਜਵਾਨ ਲਾਪਤਾ ਨੇ। ਹੋ ਸਕਦਾ ਉਹਨਾਂ ਤੇ ਹੁਣ ਵੀ ਤਸ਼ੱਦਦ ਹੋ ਰਿਹਾ ਹੋਵੇ, ਪਰੰਤੂ ਅਜੇ ਤੱਕ ਕਿਸੇ ਪਾਸੇ ਵੀ ਕੋਈ ਵੀ ਸੰਪਰਕ ਨਹੀਂ ਹੋ ਸਕਿਆ। ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ ਕਿ ਡੋਂਕਰ ਜਿਹੜਾ ਫਰਾਰ ਹੋ ਗਿਆ ਗੁਰਪ੍ਰੀਤ ਸਿੰਘ ਗੋਪੀ, ਅਗਰ ਪੁਲਿਸ ਦੇ ਹੱਥ ਲੱਗ ਗਿਆ ਤਾਂ ਬਾਕੀ ਨੌਜਵਾਨਾਂ ਦਾ ਵੀ ਪਤਾ ਲੱਗ ਜਾਵੇਗਾ। ਸੋ ਡੋਂਕਰ ਜਿਹੜੇ ਕਿ ਬੱਚਿਆਂ ਨੂੰ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦੇ ਮਾਪਿਆਂ ਦੇ ਕੋਲੋਂ ਲੱਖਾਂ ਰੁਪਏ ਠੱਗ ਰਹੇ ਨੇ, ਬੱਚਿਆਂ ਤੇ ਤਸ਼ੱਦਦ ਕਰ ਰਹੇ ਨੇ, ਕਿਉਂਕਿ ਇਹ ਰੋਜ਼ਗਾਰ ਚੰਗਾ ਚਾਹੁੰਦੇ ਸਨ। ਉਹਨਾਂ ਨੂੰ ਰੂਸ ਤੇ ਪੋਲੈਂਡ ਭੇਜਣ ਦੇ ਬਦਲੇ ਵਿੱਚ ਉਹਨਾਂ ਕੋਲ ਇੰਨੇ ਪੈਸੇ ਮੰਗੇ ਗਏ ਸਨ। ਹੁਣ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਦੇ ਮਾਪਿਆਂ ਦੇ ਕੋਲੋਂ ਲੱਖਾਂ ਰੁਪਏ ਮੰਗੇ ਜਾ ਰਹੇ ਨੇ।